ਮੇਰਾ ਨਾਂ ਜੀ ਸਾਹਿਲ ਕੁਮਾਰ ਹੈਗਾ।
ਇਹ ਜਿਹੜਾ ਐਕਸੀਡੈਂਟ ਹੋਇਆ, ਕੀ ਕਾਰਨ, ਕਿੱਦਾਂ ਹੋਇਆ?
ਭਾਜੀ, ਅਸੀਂ ਆਂਦੇ ਸੀ ਇੱਥੋਂ ਆਪਣੇ ਦਤਾਰਪੁਰ ਤੋਂ, ਪੰਪ ਤੋਂ ਆਂਦੇ ਸੀ। ਇਹ ਅੰਕਲ ਉਹਨਾਂ ਦੀ ਗੱਡੀ ਆ ਕੇ ਖੜੀ ਹੈ। ਇਹਨਾਂ ਅੰਕਲ ਉਹਨਾਂ ਨੇ ਗੱਡੀ ਯਕਦਮ ਮੋੜ ਲਈ ਹੈ ਤੇ ਸਾਡੀ ਗੱਡੀ 40 ਸਪੀਡ ਸੀ। ਅਸੀਂ ਦੇਖਦੇ ਸੀ, ਮਜ਼ੇ ਮਜ਼ੇ ਚੱਲੇ ਸੀ ਅਸੀਂ, ਆਪਣੇ ਸ਼ੌਂਕ ਨਾਲ ਗਾਣੇ ਲਾਏ ਸੀ। ਇਦਾਂ ਕਹਿੰਦੇ ਨਹੀਂ ਲਾਏ ਸੀ। 40 ਸਪੀਡ ਸੀ ਉਹ ਟੋਟਲੀ। ਇਹ ਅੰਕਲ ਨੇ ਯਕਦਮ ਮੋੜੀ, ਇਹਨਾਂ ਦੀ ਜਿਹੜੀ ਦਾੜ ਹੈਗੀ ਆ ਉਹ ਬਾਹਰ ਪਈ ਤੇ ਕਹਿੰਦੇ ਪਤਾ ਨਹੀਂ ਖੂਨ ਖਾਨ ਨਿਕਲ ਗਿਆ ਤੇ ਇੱਥੋਂ ਦੌੜ ਗਏ ਹੈ।
ਅੱਛਾ।
ਸਾਨੂੰ ਕਿਹਾ ਸਾਨੂੰ ਗੁੰਡਾਗਰਦੀ ਕੀਤੀ ਹੈ, ਦੌੜ ਗਏ। ਕਹਿੰਦੇ ਕੋਈ ਨਹੀਂ, ਬੁਲਾ ਲਓ ਜਿਹੜਾ ਬੁਲਾਣਾ ਹੈਗਾ, ਅਸੀਂ ਨੀ ਡਰਦੇ ਕਿਸੇ ਤੋਂ।
ਗੱਡੀ 'ਚ ਤੁਸੀਂ ਕਿੰਨੇ ਜਣੇ ਸੀਗੇ?
ਅਸੀਂ ਤਿੰਨ ਬੰਦੇ ਸੀ ਜੀ।
ਤੇ ਕਿੱਦਾਂ ਇਹ ਬਚਾਇਆ ਗੱਡੀ ਦਾ?
ਬਚਾਅ ਜੀ ਦੇਖ ਲਓ ਜੀ, ਆਪਣੇ ਤੁਹਾਡੇ ਸਾਹਮਣੇ ਹੀ ਦੇਖੋ ਕਿੰਨਾ ਕਿੰਨਾ ਨੁਕਸਾਨ ਹੋ ਗਿਆ। ਸਾਨੂੰ ਨੁਕਸਾਨ ਦੇ ਦਿਓ, ਅਸੀਂ ਹੋਰ ਕੁਝ ਨਹੀਂ ਚਾਹੁੰਦੇ ਜੀ।
ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਇਸ ਗੱਲ ਦੀ?
ਹਾਂਜੀ ਜੀ।
ਅਸੀਂ ਜੀ ਜਨਾਬ ਜੀ ਤਿੰਨ ਵਾਰੀ ਫੋਨ ਕਰਤਾ।
ਉਹ ਕਹਿੰਦੇ ਆਂਦੇ ਪਏ ਆ, ਸਾਨੂੰ ਇੰਨੀ ਗੱਲ ਕਹੀ ਹੈ ਕਿ ਅਸੀਂ ਥੋੜੀ ਦੇਰ ਚ ਪਹੁੰਚ ਜਾਂਦੇ ਹਾਂ, 10-15 ਮਿੰਟ ਚ।
ਤੇ ਤੁਸੀਂ ਹੁਣ ਕਿੱਥੇ ਜਾਣਾ ਸੀ ਵਾਪਸੀ?
ਅਸੀਂ ਜੀ ਆਪਣੇ ਪਿੰਡ ਜਾਣਾ ਸੀ ਥਾਣੇ Himachal
ਅਸੀਂ ਸਥਾਨੇ ਜਾਣਾ ਸੀ।
ਥਾਣੇ ਜਾਣਾ ਸੀਗਾ,
'ਚ।
ਹਾਂਜੀ ਹਾਂਜੀ
Himachal 'ਚ ਜਾਣਾ ਆ।
ਹਾਂਜੀ।
ਤੇ ਤੁਸੀਂ ਪ੍ਰਸ਼ਾਸਨ ਦੇ ਅੱਗੇ ਕੀ ਮੰਗ ਕਰਦੇ ਆ?
ਅਸੀਂ ਇਹ ਮੰਗ ਕਰਦੇ ਜਿੱਦਾਂ ਸਾਡਾ ਨੁਕਸਾਨ ਜਿੰਨਾ ਹੋਇਆ
ਹਾਂ।
ਹਾਂਜੀ।
ਉਹਨਾਂ ਭਰ ਦੇਵੇ, ਅਸੀਂ ਹੋਰ ਕੁਝ ਨਹੀਂ ਮੰਗਦੇ।
ਮੇਰਾ ਨਿਤਿਨ ਕੁਮਾਰ।
ਅੱਛਾ ਜੀ।
ਹਾਂਜੀ।
ਇਹ ਕਿੱਦਾਂ ਹਾਦਸਾ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਅਸੀਂ ਮੇਨ road ਤੇ ਆ ਰਹੇ, ਆਟੋ ਵਾਲੇ ਨੇ ਡਾਇਰੈਕਟ ਆਪਣੀ ਗੱਡੀ ਮੇਨ road ਤੋਂ ਮੋੜਤੀ।
ਕਿਹੜੀ ਜਗ੍ਹਾ ਤੋਂ ਆਏ ਸੀ, ਕਿਹੜੀ ਜਗ੍ਹਾ ਜਾਣਾ ਸੀ?
ਅਸੀਂ ਸਥਾਨੇ ਤੋਂ ਆਏ ਹਾਂ ਭਾਜੀ।
ਸਥਾਣੇ ਤੋਂ ਆਏ ਸੀ।
ਹਾਂਜੀ।
ਇਧਰੋਂ ਕੀ ਤਲਵਾੜੇ ਤੋਂ ਕੀ ਕਰਨ ਆਏ ਸੀ?
ਅਸੀਂ ਮੋਮੋਜ਼ ਖਾਣ ਆਏ ਸਪੈਸ਼ਲ।
ਮੋਮੋਸ ਖਾਣ ਆਏ।
ਹਾਂਜੀ।
ਕਿੰਨੇ ਜਣੇ ਸੀਗੇ?
ਅਸੀਂ ਤਿੰਨ ਜਾਣੇ ਸੀਗੇ।
ਤਿੰਨ ਜਣੇ ਸੀ।
ਹਾਂਜੀ।
ਫਿਰ ਕਿੱਦਾਂ ਕੋਈ ਸੱਟ ਪੇਟ ਲੱਗੀ ਜਾਂ ਕੁਛ ਕਿੱਦਾਂ?
ਸਾਡੇ ਸੱਟ ਫੇਟ ਤਾਂ ਨਹੀਂ ਲੱਗੀ, ਗੱਡੀ ਦੇ ਏਅਰ ਬੈਗ ਟਾਈਮ ਤੇ ਖੁੱਲ੍ਹ ਗਏ, ਅਸੀਂ ਵੀ ਸਾਡਾ ਬਚਾਅ ਹੈ।
ਹਾਂ।
ਆਟੋ ਵਾਲਾ ਭੱਜ ਗਿਆ ਇੱਥੋਂ ਜੀ।
ਅੱਛਾ, ਆਟੋ ਵਾਲਾ ਭੱਜ ਗਿਆ। ਫਿਰ ਪੁਲਿਸ ਨੂੰ ਇਤਲਾਹ ਦਿੱਤੀ?
ਹਾਂਜੀ। ਅਸੀਂ ਪੁਲਿਸ ਨੂੰ ਦੋ ਵਾਰੀ ਫੋਨ ਕਰਤਾ ਹੈ, ਉਹ ਕਹਿ ਰਹੇ ਅਸੀਂ ਆ ਰਹੇ ਕੁਛ ਚੰਦ ਮਿੰਟਾਂ 'ਚ।
ਹਾਂ। talwara ਪੁਲਿਸ ਨੂੰ।
ਹਾਂਜੀ।
ਠੀਕ ਹੈ। ਤੇ ਤੁਸੀਂ ਹੁਣ ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਸਾਡੀ ਗੱਡੀ ਦਾ ਜੋ ਨੁਕਸਾਨ ਹੋਇਆ ਉਹ ਭਰਪੂਰ ਕਰ ਦੇਣਾ, ਅਸੀਂ ਹੋਰ ਕੁਛ ਨਹੀਂ ਮੰਗਦੇ ਇਹਨਾਂ ਤੋਂ।
ਅਸੀਂ ਤੁਹਾਡੇ ਥਾਣੇ ਸੀਗੇ, ਥਾਣੇ ਇਨਫੋਰਮੇਸ਼ਨ ਮਿਲੀ ਕਿ ਐਕਸੀਡੈਂਟ ਹੋਇਆ ਗੁਰਦੁਆਰਾ ਚੌਂਕ ਜੀ। ਉਸ ਤੋਂ ਬਾਅਦ ਮੌਕੇ ਤੇ ਆਏ ਹਾਂ ਜੀ। ਮੌਕੇ ਤੇ ਆ ਕੇ ਦੇਖਿਆ ਕਾਰ ਜਿਹੜੀ ਹੈ ਮੁਕੇਰੀਆਂ ਸਾਈਡ ਤੋਂ ਆ ਰਹੀ ਸੀ ਤੇ ਛੋਟਾ ਇਹ ਹਾਥੀ ਹੈ ਜਿਹੜਾ ਅਸ਼ੋਕਾ ਲੇਲੈਂਡ ਜੀ, ਇਹ ਆ ਰਿਹਾ ਤਲਵਾੜੇ ਸਾਈਡ ਤੋਂ ਤੇ ਇਹਨੇ ਬਿਨਾਂ ਇੰਡੀਕੇਟਰ ਦਿੱਤੇ ਟਰਨ ਕਰਤਾ ਗੁਰਦੁਆਰਾ ਚੌਂਕ ਵੱਲ ਨੂੰ ਤੇ ਕਾਰ ਜਿਹੜੀ ਵਿੱਚ ਹਿੱਟ ਕੀਤੀ ਇਹਦੇ ਗੱਡੀ।
ਕੀ ਕੋਈ ਜਾਨੀ ਨੁਕਸਾਨ ਜਾਂ ਕੋਈ?
ਜਾਨੀ ਕੋਈ ਨਹੀਂ, ਗੱਡੀਆਂ ਦਾ ਨੁਕਸਾਨ, ਗੱਡੀ ਦਾ ਕਾਰ ਦਾ ਹੋਇਆ ਨੁਕਸਾਨ, ਦੂਜੀ ਗੱਡੀ ਤੇ ਠੀਕ ਹੈ। ਤੇ ਜਿਹੜਾ ਅਸ਼ੋਕਾ ਲੇਲੈਂਡ ਦਾ ਡਰਾਈਵਰ ਸੀ ਇਹ ਮੌਕੇ ਤੋਂ ਫਰਾਰ ਹੋ ਗਿਆ ਜੀ। ਤੇ ਬਣਦੀ ਜੋ ਉਹਨਾਂ ਦੇ ਬਣਦੀ ਕਾਰਵਾਈ ਥਾਣੇ ਲੈ ਚੱਲੇ ਹਾਂ ਜੀ, ਜੋ ਬਣਦੀ ਕਾਰਵਾਈ ਇਹਨਾਂ ਦੇ ਕਰ ਦਿੱਤੀ ਜਾਵੇ।
ਤੇ ਸਰ ਕੀ?
ਹੈਲੋ, ਹਾਂਜੀ, ਕਿੱਥੇ ਪਹੁੰਚੇ?
ਉਹ ਤਾਂ ਚੱਲਦੇ।